ਦੁਨੀਆ ਭਰ ਦੇ ਗਿਆਨ ਦੇ ਵਿੱਚ ਗੁੱਝੇ ਤੇ ਹਰ ਬੰਦੇ ਦੇ ਬਾਰੇ ਆਵਾ ਤਵਾ ਬੋਲਣ ਦੇ ਵਿੱਚ ਮਹਾਰਤ ਤੇ ਹਰ ਬੰਦੇ ਦੀਆਂ ਹਰ ਮਨੁੱਖ ਦੀਆਂ ਕਈ ਕਈ ਤਿਆਂ ਫਰੋਲਣ ਦੇ ਵਿੱਚ ਮੁਹਾਰਤ ਰੱਖਣ ਵਾਲੇ ਪੰਜਾਬਗਾਂ ਨੂੰ ਮੇਰਾ ਇੱਕ ਸਵਾਲ ਆ ਕੀ ਤੁਹਾਨੂੰ ਬੁੱਡੇ ਨਾਲੇ ਦੇ ਬਾਰੇ ਪਤਾ ਨਹੀਂਗਾ ਕੀ ਤੁਹਾਨੂੰ ਪਤਾ ਨਹੀਂ ਕਿ ਉਹਦੇ ਵਿੱਚ ਗਰੀਸ ਵਰਗਾ ਪਾਣੀ ਵਗਦਾ ਕੀ ਤੁਹਾਨੂੰ ਪਤਾ ਨਹੀਂ ਵੀ ਤੁਹਾਡੇ ਘਰ ਦੇ ਵਿੱਚ ਇੱਕ ਪੱਠਿਆਂ ਵਾਲਾ ਟੋਕਾ ਹੁੰਦਾ ਸੀ ਜਾਂ ਹੈ ਜਿਹਨੂੰ ਤੁਸੀਂ ਕਾਲਾ ਤੇਲ ਦਿੰਦੇ ਹੁੰਦੇ ਸੀ ਮਸ਼ੀਨ ਦਾ ਤੇਲ ਜਿਹਨੂੰ ਕਹਿੰਨੇ ਆ ਗੀਦੇ ਕਰਕੇ ਉਹ ਰੈਲੀ ਹੋ ਜਾਂਦੀ ਸੀ ਮਸ਼ੀਨ ਤੁਹਾਡਾ ਟੋਕਾ ਰੈਲਾ ਹੋ ਜਾਂਦਾ ਸੀ ਬਿਲਕੁਲ ਉਹੋ ਜੇ ਕਾਲੇ ਤੇਲ ਵਰਗਾ ਪਾਣੀ ਹੈ ਜਿਹੜਾ ਬੁੱਡੇ ਨਾਲੇ ਦੇ ਵਿੱਚ ਵਗਦਾ ਕੀ ਤੁਸੀਂ ਇਹਦੇ ਬਾਰੇ ਕਦੇ ਖਬਰਾਂ ਨਹੀਂ ਪੜਦੇ ਕੀ ਤੁਹਾਨੂੰ ਪਤਾ ਨਹੀਂ ਕਿ ਉੱਥੇ ਕੈਂਸਰ ਤੇ ਕਾਲਾ ਪੀਲਿਆ ਕਿਵੇਂ ਮੰਡਿਆ ਜਾ ਰਿਹਾ ਕੀ ਤੁਹਾਨੂੰ ਇਸ ਗੱਲ ਦਾ ਇਲਮ ਨਹੀਂ ਕਿ ਇਹ ਇੱਕ ਚੋਣ ਮੁੱਦਾ ਕੀ ਤੁਹਾਨੂੰ ਇਸ ਗੱਲ ਦਾ ਪਤਾ ਨਹੀਂ ਕਿ ਪੰਜਾਬ ਦੇ ਵਿੱਚ ਪਾਣੀ ਦੇ ਸੋਮੇ ਅਸੀਂ ਆਪ ਬਰਬਾਦ ਕਿਵੇਂ ਕੀਤੇ ਆ ਆਪਦੀ ਸਿਆਣਪ ਦੇ ਚੱਕਰ ਦੇ ਵਿੱਚ ਹੀ ਆਪਦੇ ਲਾਲਚ ਦੇ ਚੱਕਰ ਦੇ ਵਿੱਚ ਹੀ ਤੇ ਜੇਕਰ ਤੁਹਾਨੂੰ ਇਸ ਗੱਲ ਦਾ ਪਤਾ ਤਾਂ ਫਿਟੇ ਮੂਵੀ ਅਤੇ ਲਾਣਤ ਵੀ ਆ ਕਿਉਂਕਿ ਤੁਸੀਂ ਅੱਜ ਤੱਕ ਕੀਤਾ ਕੁਝ ਨਹੀਂਗਾ ਇਹ ਗੱਲ ਕੌੜੀ ਆ ਗੁੱਸਾ ਨਾ ਕਰਿਓ ਆਪਦੇ ਆਪ ਨੂੰ ਸਵਾਲ ਕਰਿਓ ਫਿਰ ਬੇਸ਼ੱਕ ਮੈਨੂੰ ਮਾੜਾ ਚੰਗਾ ਵੀ ਕਹਿ ਲਿਓ ਕਿਉਂਕਿ ਅਸੀਂ ਨੁਕਸ ਕੱਢਣ ਲੱਗੇ ਕਿ ਸਕਿੰਟ ਲਾਉਦੇ ਆ ਵੀ ਉਹਦਾ ਕੰਮ ਐ ਸੀ ਉਹਦਾ ਫਰਜ਼ ਐ ਸੀ ਧਰਮ ਨੂੰ ਖਤਰਾ ਪੈਦਾ ਹੋ ਗਿਆ ਉਹ ਬੰਦਾ ਗਲਤ ਆ ਉਹ ਜਨਾਨੀ ਗਲਤ ਆ ਉਹ ਫਲਾਣਾ ਐ ਆ ਫਲਾਣਾ ਐ ਆ ਇਹ ਸਵਾਰਥੀ ਹੈ ਇਹਦੇ ਪਿੱਛੇ ਏਜੰਡਾ ਫਲਾਣਾ ਹੈ ਇਹ ਏਜੰਸੀਆਂ ਦਾ ਬੰਦਾ ਹੈ ਆ ਤਾਂ 3600 ਗੱਲਾਂ ਆਪਾਂ ਕੱਢ ਮਾਰਦੇ ਆ ਪਰ ਲੁਧਿਆਣੇ ਤਾਂ ਜਾਣੀ ਹੋ ਜੇ ਨਹੀਂ ਗਏ ਜੇ ਤੁਹਾਨੂੰ ਨਹੀਂ ਵੀ ਪਤਾ ਚਲੋ ਹੋ ਸਕਦਾ ਤੁਹਾਨੂੰ ਜਾਣਕਾਰੀ ਦੀ ਘਾਟ ਹੋਵੇ ਮੇਰੀ ਇੱਕ ਬੇਨਤੀ ਆ ਵੀ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਸਮਾਂ ਕੱਢਿਓ ਵੈਸੇ ਤਾਂ ਆਪਾਂ ਐ ਐ ਜੇ ਕਰਨ ਦੇ ਉਤੇ ਵੇਲੇ ਹੀ ਰਹਨੇ ਆ ਕਦੇ ਇਹਦੀ ਰੀਲ ਤੇ ਨੁਕਸ ਕਰਤਾ ਕਰੇ ਇਹਦੀ ਰੀਲ ਅਗੇ ਸ਼ੇਅਰ ਕਰਤੀ ਕਦੇ ਤੇ ਕਮੈਂਟ ਕਰਤਾ ਕਰੇ ਨੂੰ ਧੀ ਭੈਣ ਦੀ ਗੱਲ ਕਰਤੀ ਪਰ ਜੇ ਇਹਦੇ ਵਿੱਚੋਂ ਥੋੜੇ ਜਿਹਾ ਸਮਾਂ ਨਿਕਲਿਆ ਤੇ ਕਿਰਪਾ ਕਰਕੇ ਤੁਸੀਂ ਲੁਧਿਆਣੇ ਜਾਇਓ ਜ਼ਰੂਰ ਤੇ ਲੁਧਿਆਣੇ ਦੇ ਬੁੱਢੇ ਨਾਲੇ ਦੇ ਕੋਲੇ 5 ਮਿੰਟ ਖੜਜੋ ਸਿਰਫ 5 ਮਿੰਟਾਂ ਬਾਹਲਾ ਨਹੀਂ ਕਹਿੰਦਾ ਲੰਮੇ ਲੰਮੇ ਸਾਲ ਲਿਓ ਤੁਹਾਡੇ ਅੰਦਰ ਜਾਂਦਾ ਕੀ ਆ ਤੇ ਬਾਹਰ ਕੀ ਨਿਕਲਦਾ ਤੇ ਉਸ ਤੋਂ ਬਾਅਦ ਤੁਸੀਂ ਕਿੰਨਾ ਕ ਆਰਾਮ ਮਹਿਸੂਸ ਕਰਦੇ ਤੁਹਾਨੂੰ ਕਿੰਨੀ ਕ ਰਾਹਤ ਲੱਗਦੀ ਆ ਫਿਰ ਤੁਸੀਂ ਉਹ ਆਪਦੇ ਤਜਰਬੇ ਉਸੇ ਫੇਸਬੁੱਕ ਤੇ ਉਸੇ ਸੋਸ਼ਲ ਮੀਡੀਆ ਤੇ ਪਾਇਓ ਜਿਹੜੇ ਤੁਸੀਂ ਆਮ ਤੌਰ ਦੇ ਉੱਤੇ ਕਦੇ ਉਹਦੇ ਬਾਰੇ ਤੇ ਕਦੇ ਉਹਦੇ ਬਾਰੇ ਤੇ ਕਦੇ ਉਹਦੇ ਬਾਰੇ ਕੁਝ ਪਾ ਦਿੰਦੇ ਆ ਇਸ ਖੇਤਰ ਦੇ ਵਿੱਚ ਜਿਹੜਾ ਬੁੱਢਾ ਨਾਲਾ ਇਹ ਕਿਸੇ ਵੇਲੇ ਬੁੱਢਾ ਦਰਿਆ ਹੁੰਦਾ ਸੀ ਡੇੜਾ ਕਰਕ ਹੋ ਗਿਆ ਪੰਜਾਬੀਆਂ ਦੇ ਉਹਨਾਂ ਹਿੱਸਿਆਂ ਦਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਆਪਦੇ ਸਵਾਰਥ ਦੀ ਖਾਤਰ ਆਪਦੇ ਢਿੱਡ ਦੇ ਸਕੇ ਹੋ ਕੇ ਇਹਦੇ ਵਿੱਚ ਫੈਕਟਰੀਆਂ ਦਾ ਗੰਦਾ ਪਾਣੀ ਪਾਇਆ ਇਹਦੇ ਵਿੱਚ ਡੇਰੀਆਂ ਦਾ ਗੰਦਾ ਪਾਣੀ ਪਾਇਆ ਇਹਦੇ ਵਿੱਚ ਸੀਵਰੇਜ ਵਾਲਾ ਪਾਣੀ ਪਾਇਆ ਇਹਦੇ ਵਿੱਚ ਚਮੜੇ ਦੀ ਰੰਗਾਈ ਵਾਲੀਆਂ ਫੈਕਟਰੀਆਂ ਦਾ ਪਾਣੀ ਪਿਆ ਤੇ ਅੱਜ ਇਹ ਮੌਤ ਵੰਡ ਰਿਹਾ ਨਾਲਾ ਇਹ ਬੁੱਢਾ ਨਾਲਾ ਵੀ ਬਾਕੀ ਮੁੱਦਿਆਂ ਦੇ ਵਾਂਗੂ ਇੱਕ ਸਿਰਫ ਤੇ ਸਿਰਫ ਚੋਣ ਮੁੱਦਾ ਇਹ ਚੋਣ ਮੁੱਦਾ ਚੋਣ ਨਿਕਲਣ ਤੋਂ ਬਾਅਦ ਖਤਮ ਹੋ ਜਾਂਦਾ ਜਦੋਂ ਵੋਟਾਂ ਆਉਣੀਆਂ ਇੱਕ ਵਾਰੀ ਫੇਰ ਸ਼ੁਰੂ ਹੋ ਜਾਂਦਾ ਫਿਰ ਫੇਰ ਖਤਮ ਹੋ ਜਾਂਦਾ ਇਹ ਬੁੱਢਾ ਨਾਲਾ ਅਸੀਂ ਪੜਦੇ ਪੜਦੇ ਸੁਣਦੇ ਸੁਣਦੇ ਆਪ ਬਚਪਨ ਤੋਂ ਜਵਾਨੀ ਤੇ ਜਵਾਨੀ ਤੋਂ ਅਧਖੜ ਤੇ ਅਧਖੜ ਤੋਂ ਮੌਤ ਦੇ ਵੱਲ ਚਲੇ ਗਏ ਆ ਪਰ ਇਹ ਉਵੇਂ ਦਾ ਉਵੇਂ ਆ ਹੁਣ 3 ਦਸੰਬਰ ਦਾ ਵੇਲਾ 3 ਦਸੰਬਰ ਨੂੰ ਲੱਖਾ ਸਿਧਾਣਾ ਅਮਤੋਜ ਮਾਨ ਤੇ ਉਹਨਾਂ ਦੇ ਬਾਕੀ ਜਿਹੜੇ ਹਮਖਿਆਲ ਸਾਥੀ ਆ ਉਹਨਾਂ ਨੇ ਬੁੱਢੇ ਨਾਲੇ ਨੂੰ ਦੋ ਥਾਵਾਂ ਦੇ ਉੱਤੇ ਬੰਨ ਮਾਰਨ ਦਾ ਪ੍ਰੋਗਰਾਮ ਰੱਖਿਆ ਪੰਜਾਬੀਆਂ ਨੂੰ ਸੁਨੇਹਾ ਲਾਇਆ ਵੀ ਪਾਈ ਵੱਟ ਤੋਂ ਵੱਧ ਆਇਓ ਮਰਜ਼ੀ ਪੰਜਾਬੀਆਂ ਦੀ ਵੀ ਜਾਣਾ ਨਹੀਂ ਜਾਣਾ ਇਹ ਉਹ ਜਾਣਣ ਉਹਨਾਂ ਦਾ ਕੰਮ ਜਾਣੇ ਪਰ ਵੈਸੇ ਮੇਰੇ ਮਨ ਦੇ ਬਲਬਲੇ ਜਿਹੜੇ ਮੈਂ ਉਹ ਦੱਸਣ ਲੱਗਾ ਕਿ ਮੈਨੂੰ ਕੱਲ ਇੱਕ ਸੱਜਣ ਦਾ ਫੋਨ ਆਇਆ ਮੈਨੂੰ ਕਹਿੰਦੇ ਜੀ ਲੱਖਾ ਸਿਧਾਣਾ ਤਾਂ ਗੈਂਗਸਟਰ ਬੰਦਾ ਔਰ ਇਹ ਤਾਂ ਡਰਾਮਾ ਫੜਿਆ ਇਹ ਮੈਂ ਕਿਹਾ ਅੱਛਾ ਫੇਰ ਕਹਿੰਦਾ ਜੀ ਉਹ ਤਾਂ ਪ੍ਰਚਾਰ ਚਾਹੁੰਦਾ ਮੈਂ ਕਿਹਾ ਅੱਛਾ ਜੀ ਕਹਿੰਦਾ ਤੁਸੀਂ ਉਹਦਾ ਪਸ਼ੋਕੜ ਦੇਖੋ ਉਹ ਬੰਦਾ ਕਿਹੋ ਜਿਹਾ ਰਿਹਾ ਮੈਂ ਕਿਹਾ ਜੀ ਹੁਣ ਮੇਰੀ ਗੱਲ ਸ਼ੁਰੂ ਕਰਾਂ ਮੈਂ ਆਪਣੀ ਕਹਿੰਦਾ ਹਾਂ ਜੀ ਮੈਂ ਕਿਹਾ ਤੇਰਾ ਪਸ਼ੋਕੜ ਕਿਵੇਂ ਹੈ ਕਹਿੰਦਾ ਬਹੁਤ ਚੰਗਾ ਮੈਂ ਕਿਹਾ ਕਦੇ ਪੰਜਾਬ ਦੇ ਪਾਣੀ ਬਾਰੇ ਇੱਕ ਸ਼ਬਦ ਦੀ ਸਾਂਝ ਪਾਈ ਕਦੇ ਆਪਣੀ ਜ਼ਿੰਦਗੀ ਦੇ ਵਿੱਚੋਂ ਇੱਕ ਦਿਨ ਕੱਢ ਕੇ ਪੰਜਾਬ ਦੇ ਕਿਸੇ ਮਸਲੇ ਦੇ ਉੱਤੇ ਚਰਚਾ ਕੀਤੀ ਕਦੇ ਤੂੰ ਆਪਣੇ ਤੌਰ ਦੇ ਉੱਤੇ ਜ਼ਿੰਮੇਵਾਰੀ ਸਮਝੀ ਤੁਹਾਡੀ ਇੱਕ ਹਰਤ ਆ ਬਿਲਕੁਲ ਹਰਤ ਉਵੇਂ ਆ ਜਿਵੇਂ ਮੱਖੀ ਪੂਰੇ ਸੋਹਣੇ ਸੁੰਦਰ ਸਰੀਰ ਨੂੰ ਛੱਡ ਕੇ ਸਿਰਫ ਜ਼ਖਮ ਲੱਭਦੀ ਆ ਵੀ ਐਸੇ ਜ਼ਖਮ ਦੇ ਉੱਤੇ ਬੈਠ ਕੇ ਵਿੱਚੋਂ ਖੂਨ ਚੂਸਣਾ ਵਿੱਚੋਂ ਜ਼ਖਮ ਚੂਸਣਾ ਤੁਹਾਡੀਆਂ ਆਰਤਾਂ ਇਹ ਬਣ ਗਈਆਂ ਮੈਂ ਕੋਈ ਲੱਖੇ ਸਿਧਾਨੇ ਦਾ ਪ੍ਰਚਾਰਕ ਨਹੀਂ ਨਾ ਮੈਂ ਕੁਝ ਲੈਣਾ ਤੇ ਨਾ ਮੈਂ ਕੁਝ ਦੇਣਾ ਨਾ ਮੈਂ ਅਮਤੋਜਮਾਨ ਤੋਂ ਫਿਲਮਾਂ ਬਣਵਾਉਣੀਆਂ ਤੇ ਨਾ ਮੈਂ ਅਦਾਕਾਰੀ ਕਰਨੀ ਮੇਰਾ ਦੁੱਕੀ ਦਾ ਸੰਪਰਕ ਨਹੀਂ ਇਸ ਮਾਮਲੇ ਦੇ ਵਿੱਚ ਪਰ ਜੇਕਰ ਬੰਦੇ ਦਾ ਪਿਸ਼ੋਕੜ ਕੁਝ ਵੀ ਹੋਵੇ ਵਰਤਮਾਨ ਸਮੇਂ ਦੇ ਵਿੱਚ ਜੇਕਰ ਉਹ ਬੰਦਾ ਕੁਝ ਕਰਨਾ ਚਾਜਦਾ ਤੁਸੀਂ ਐਪਰੀਸ਼ੀਏਟ ਕਰਦੇ ਹੋ ਤੁਸੀਂ ਨਾਲ ਤੁਰਦੇ ਹੋ ਉਸੇ ਨਗੋਚਾ ਕੱਢਣ ਦੇ ਵਿੱਚ ਮਸਰੂਪ ਪੰਜਾਬੀ ਕਦੇ ਇਸ ਗੱਲ ਦਾ ਫਿਕਰ ਕੀਤਾ ਵੀ ਉਹ ਆਪ ਉੱਥੇ ਨਹੀਂ ਰਹਿੰਦਾ ਉਹਦਾ ਕਿਹੜਾ ਘਰ ਆ ਉੱਥੇ ਉਹਨੇ ਕੀ ਲੈਣਾ ਮਰੋ ਖਤਮ ਹੋ ਜਾਓ ਤੁਹਾਡੀਆਂ ਕੱਢਣੀਆਂ ਖਰਾਬ ਹੋ ਜਾਣ ਉਹਨੇ ਦਾਣੇ ਲੈਣੇ ਤੁਹਾਡੇ ਕੋਲੋਂ ਪਰ ਜੇਕਰ ਕੋਈ ਵੀ ਬੰਦਾ ਕਿਸੇ ਵੀ ਤਰ੍ਹਾਂ ਦਾ ਕੋਈ ਚਰਚਾ ਕਰਦਾ ਜੇਕਰ ਕੋਈ ਵੀ ਬੰਦਾ ਇਹ ਗੱਲ ਕਹਿੰਦਾ ਕਿ ਪ੍ਰਸ਼ਾਸਨ ਦੇ ਉੱਤੇ ਸਰਕਾਰ ਦੇ ਉੱਤੇ ਦਬਾਅ ਬਣੇ ਤਾਂ ਮਾੜਾ ਮੋਟਾ ਨਾਲ ਖੜਿਆ ਕਰਗੇ ਉੱਥੇ ਮੈਂ ਬਹੁਤ ਵਾਰ ਗਿਆ ਬੁੱਢੇ ਨਾਲੇ ਦੇ ਕੋਲ ਦੀ ਬਹੁਤ ਵਾਰ ਲੰਘਿਆ ਕਿਉਂਕਿ ਜਦੋਂ ਮੇਰੇ ਸਤਕਾਰ ਜੀ ਨੂੰ ਬਾਤਾ ਜੀ ਦੀ ਦਵਾਈ ਲੈਣ ਜਾਣਾ ਹੁੰਦਾ ਉਸੀ ਬੁੱਢੇ ਨਾਲੇ ਦੇ ਕੋਲ ਦੀ ਲੰਘਦੇ ਡੀ ਐਮ ਸੀ ਜਾਣਾ ਹੁੰਦਾ ਉੱਥੇ ਐਨਾ ਬਦਬੂ ਐਨਾ ਬੁਰਾ ਹਾਲ ਐਨਾ ਮੁਸ਼ਕਾਟ ਉੱਥੇ ਵਰਦਾ ਵੀ ਧੰਨਾ ਉਹ ਲੋਕ ਜਿਹੜੇ ਕਿ ਉੱਥੇ ਰਹਿੰਦੇ ਆ ਪਰ ਮਜਬੂਰ ਆ ਉੱਥੇ ਹੀ ਰਿਹੜੀਆਂ ਲੱਗੀਆਂ ਉੱਥੇ ਹੀ ਸੌਣਾ ਉੱਥੇ ਹੀ ਕੰਮ ਕਰਨਾ ਉੱਥੇ ਹੀ ਬਹਿਣਾ ਉੱਥੇ ਸਾਰਾ ਕੰਮ ਕਾਜ ਆ ਉਹਨਾਂ ਬੰਦਿਆਂ ਦੀ ਸਿਹਤ ਹੋਊਗੀ ਕਿਹੋ ਜਿਹੀ ਕਦੇ ਸੋਚ ਕੇ ਦੇਖਿਓ ਕਦੇ ਜਿਹੜੇ ਆਲੇ-ਦੁਆਲੇ ਦੇ ਬੁੱਢੇ ਨਾਲੇ ਦੇ ਖੱਬੇ ਸੱਜੇ ਵਸਦੇ ਲੋਕਾਂ ਦੇ ਚਿਹਰੇ ਦੇ ਵੱਲ ਨਿਗਾਕੜ ਕੇ ਦੇਖਿਓ ਕਦੇ ਉਹਨਾਂ ਦੇ ਚਿਹਰੇ ਨੂੰ ਪੜਨ ਦੀ ਕੋਸ਼ਿਸ਼ ਕਰਿਓ ਕਦੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖਿਓ ਕਦੇ ਉਹਨਾਂ ਦੀ ਸਿਹਤ ਨੂੰ ਦੇਖੋ ਵੀ ਭਾਈ ਇਹਨਾਂ ਦੇ ਅੰਦਰ ਚੱਲਦਾ ਕੀ ਕੀ ਹੋਊਗਾ ਕੀ ਇਹਨਾਂ ਦਾ ਲਿਵਰ ਠੀਕ ਹੋਊਗਾ ਕੀ ਇਹਨਾਂ ਦੀਆਂ ਕਿਡਨੀਆਂ ਠੀਕ ਹੋਣੀਆਂ ਕੀ ਇਹਨਾਂ ਦਾ ਹਾਰਟ ਠੀਕ ਹੋਊਗਾ ਕੀ ਇਹਨਾਂ ਨੂੰ ਕਾਲਾ ਪੀਲੀਆਂ ਨਹੀਂ ਹੋਊਗਾ ਇਹਨਾਂ ਦੇ ਵਿੱਚੋਂ ਕਈਆਂ ਦੇ ਅੰਦਰ ਕੈਂਸਰ ਤੁਰਿਆ ਫਿਰਦਾ ਹੋਣਾ ਪਰ ਕਿਉਂਕਿ ਆਪਾਂ ਤਾਂ ਪੰਜਾਬੀਆਂ ਛਾਨਾ ਮੱਤੇ ਪੰਜਾਬੀਆਂ ਆਪਾਂ ਆਪਾਂ ਨੂੰ ਕੀ ਆ ਮਰਦਾ ਕੋਈ ਮਰੇ ਜਾਂਦਾ ਕੋਈ ਜੰਮੇ ਆਪਾਂ ਕੀ ਲੈਣਾ ਸਾਨੂੰ ਆਪਣਾ ਦਾਇਰਾ ਠੀਕ ਲੱਗਦਾ ਸਾਨੂੰ ਕੀ ਭਾਵੇਂ ਸਾਰਾ ਪੰਜਾਬ ਸੂਲੀ ਟੰਗਿਆ ਜਾਵੇ ਆਪਾਂ ਕੀ ਲੈਣਾ ਸਰਕਾਰਾਂ ਦੇ ਫਰਜ਼ ਹਨ ਕੇਂਦਰ ਦੇ ਫਰਜ਼ ਹਨ ਸੂਬੇ ਦੇ ਫਰਜ਼ ਹਨ ਉਹਨਾਂ ਦੇ ਵੀ ਆਪਣੇ ਫਰਜ਼ ਹਨ ਪਰ ਤੁਹਾਡੇ ਵੀ ਤਾਂ ਫਰਜ਼ ਹਨ ਜਿਹੜੇ ਕਿ ਤੁਸੀਂ ਨਿਭਾਏ ਨਹੀਂ ਸੋ ਲੱਖਾ ਸਿਧਾਣਾ ਅਮਤੋਜਮਾਨ ਤੇ ਉਹਨਾਂ ਦੇ ਜਿਹੜੇ ਬਾਕੀ ਸਾਥੀ ਆ ਉਹਨਾਂ ਨੇ ਸੁਨੇਹਾ ਲਾਇਆ ਪੰਜਾਬੀਆਂ ਨੂੰ ਉਹਨਾਂ ਨੇ ਇਹ ਗੱਲ ਕਹੀ ਆ ਕਿ ਪੰਜਾਬੀਓ ਇੱਥੇ ਵੱਡ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ ਵੈਸੇ ਵੀ ਤਾਂ ਕਦੇ ਤੁਹਾਨੂੰ ਧਰਮ ਨੂੰ ਖਤਰਾ ਪੈਦਾ ਹੋਣ ਲੱਗ ਜਾਂਦਾ ਕਦੇ ਜਾਤ ਨੂੰ ਖਤਰਾ ਪੈਦਾ ਹੋਣ ਲੱਗ ਜਾਂਦਾ ਕਦੇ ਤੁਸੀਂ ਕਹਿੰਦੇ ਫਲਾਣੀ ਥਾਂ ਦੇ ਉੱਤੇ ਸਾਡੀ ਮੰਗ ਨਹੀਂ ਮੰਨੀ ਗਈ ਕਦੇ ਤਨਖਾਹ ਨਹੀਂ ਵਧੀ ਕਦੇ ਆਣੀ ਹੋਇਆ ਕਦੇ ਆਣੀ ਹੋਇਆ ਜਾਣ ਨਹੀਂ ਹੁੰਨੇ ਨਾ ਦਾਰਾਂ ਬਨ ਮੰਨ ਕੇ ਜਾਣੇ ਆ ਹੁਣ ਵੀ ਚੱਲਿਓ ਇੱਥੇ ਵੀ ਜਾਏ ਉਥੇ ਜੇਕਰ ਭਿਕ ਦੇ ਵਿੱਚ ਕਦੇ ਹੋਰ ਪਾਣੀ ਦੀ ਖਾਤਰ ਹਵਾ ਦੀ ਖਾਤਰ ਵਾਤਾਵਰਨ ਦੀ ਖਾਤਰ ਕੁਦਰਤ ਦੀ ਖਾਤਰ ਲੜਾਈ ਲੜਨੀ ਪਏ ਮਾੜੀ ਮੋਟੀ ਆਪ ਦੀ ਜ਼ਿੰਮੇਵਾਰੀ ਦੀ ਪਛਾਣ ਕਰਿਓ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਿਓ ਮਿੱਟੀ ਪੱਟਣ ਨੂੰ ਪਟੋ ਲੱਖੇ ਸਿਧਾਨੇ ਦੀ ਪੱਟੀ ਚੱਲੋ ਆਪਣੇ ਪੱਲੇ ਇਹ ਕੁਛ ਹੀ ਆ ਤੁਸੀਂ ਮੇਰੇ ਖਿਲਾਫ ਵੀ ਹੋ ਜਾਓ ਤੁਸੀਂ ਅਮਤੋਜ ਮਾਨ ਦੀ ਮਿੱਟੀ ਪੱਟਣ ਲੱਗ ਜਾਓ ਆਪਣੇ ਪੰਜਾਬਗਾਂ ਦੇ ਪਿੱਟ ਪੱਲੇ ਸਿਰਫ ਇਹ ਹੀ ਆ ਸਰਕਾਰਾਂ ਦੇ ਉੱਤੇ ਤਾਂ ਕਰਕੇ ਅਸਰ ਨਹੀਂ ਹੁੰਦਾ ਉਹ ਕਹਿੰਦੇ ਵੀ ਜਾਂਦੇ ਇਹ 200 ਜਾਣੇ ਆ ਦੋਆ ਕੈਂਟ ਹੈ ਪਰ ਜਦੋਂ ਮੁੜਕੀ ਆਉਂਦੇ ਦਸਾਂ ਗਰੁੱਪਾਂ ਦੇ ਵਿੱਚ ਹੁੰਦੇ ਆ 20-20 ਦੇ ਗਰੁੱਪ ਬਣ ਜਾਂਦੇ ਆ ਆ ਗਰੁੱਪ ਉਹਨੂੰ ਮਾਰਿਆ ਕਹੀ ਜਾਂਦਾ ਉਹ ਗਰੁੱਪੋਂ ਨੂੰ ਮਾਰਿਆ ਕਰੀ ਜਾਂਦਾ ਤੁਹਾਡਾ ਏਕਾ ਨਹੀਂ ਆ ਤੁਹਾਡੇ ਵਿੱਚ ਯੂਨਿਟੀ ਨਹੀਂ ਆ ਤੁਸੀਂ ਇੱਕ ਕਦੇ ਹੋ ਹੀ ਨਹੀਂ ਸਕੇ ਤੁਸੀਂ ਆਪਣਾ ਇਕੱਠ ਕਦੇ ਲੰਮੇ ਸਮੇਂ ਵਾਸਤੇ ਦਿਖਾਈ ਨਹੀਂ ਸਕੇ ਤੁਸੀਂ ਸਾਰੇ ਕਦੇ ਲੰਮੇ ਸਮੇਂ ਵਾਸਤੇ ਸਹਿਰਦ ਹੋ ਹੀ ਨਹੀਂ ਸਕੇ ਸੋ ਮੈਨੂੰ ਲੱਗਦਾ ਕਿ ਇਹ ਜਿਹੜਾ ਬੁੱਢਾ ਨਾਲਾ ਇਹ ਤੁਹਾਨੂੰ ਵੀ ਮਾਰੂਗਾ ਮੈਨੂੰ ਲੱਗਦਾ ਇਹ ਬੁੱਢਾ ਨਾਲਾ ਜਿਹੜਾ ਉਹ ਤੁਹਾਡਾ ਵੀ ਕਾਣ ਕਰੂਗਾ ਮੈਨੂੰ ਲੱਗਦਾ ਇਹ ਬੁੱਢਾ ਨਾਲਾ ਤੁਹਾਡੀਆਂ ਪੀੜ੍ਹੀਆਂ ਦਾ ਵੀ ਸਤਿਆਨਾਸ਼ ਕਰੂਗਾ ਇਸ ਕਰਕੇ ਜੇਕਰ ਜਿਉਂਦੇ ਹੋ ਜੇਕਰ ਲਾਸ਼ਾਂ ਨਹੀਂ ਬਣੇ ਹੋ ਤਾਂ ਇਸ ਬੁੱਢੇ ਨਾਲੇ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਆ ਵੈਸੇ ਮੈਂ ਹੈਰਾਨ ਹੁੰਨਾ ਕਦੇ ਕਦੇ ਸਾਡੇ ਪੰਜਾਬ ਦੇ ਦਰਿਆਵਾਂ ਦੇ ਵਿੱਚ ਪਾਣੀ ਹੈ ਕਿੰਨਕ ਤੇ ਜਿਹੜਾ ਮਾੜਾ ਮੋਟਾ ਹੈ ਅਸੀਂ ਦਰਿਆ ਦਾ ਟੋਬੇ ਬਣਾ ਕੇ ਰੱਖਤੇ ਆ ਜਿਹੜਾ ਹੈ ਉਹਦੇ ਵਿੱਚ ਲਫਾਫੇ ਜਾਂਦੇ ਆ ਪੁਲ ਤੇ ਖੜਿਆ ਬੰਦਾ ਉਹ ਮਾਰਿਆ ਲਫਾਫਾ ਪੁਲ ਤੇ ਖੜਿਆ ਬੰਦਾ ਉਹ ਪਤਾ ਗੰਦ ਕੋਈ ਕਹਿੰਦਾ ਜੀ ਭਾਈ ਮੇਰਾ ਧਰਮ ਤਾਂ ਖੁਸ਼ ਹੁੰਦਾ ਇੱਥੇ ਮੈਂ ਤਾਂ ਚੱਲਿਆਂ ਕੋਈ ਨਾ ਮੱਥਾ ਟੇਕਣ ਚੱਲੇ ਆ ਕੋਈ ਕੁਸ਼ ਕਰਨ ਚੱਲੇ ਆ ਕਰੇ ਇਹਦੀ ਸੰਭਾਲ ਵੀ ਕਰੋ ਤੁਹਾਡਾ ਕਿਹੜਾ ਗੁਰੂ ਕਿਹੜੀ ਦੇਵੀ ਦੇਵਤਾ ਕਿਹੜਾ ਤੁਹਾਡਾ ਪੀਰ ਪਗੰਬਰ ਇਸ ਗੱਲ ਤੇ ਖੁਸ਼ ਹੁੰਦਾ ਹੋਊਗਾ ਵੀ ਤੁਸੀਂ ਪਾਣੀ ਦਾ ਬੇੜਾਗਰ ਕਰਦੇ ਹੋ ਪਾਣੀ ਤਾਂ ਜ਼ਿੰਦਗੀ ਨੂੰ ਦੇਣ ਵਾਲਾ ਪਾਣੀ ਜ਼ਿੰਦਗੀ ਖੋਹਦਾ ਉਦੋਂ ਜਦੋਂ ਤੁਸੀਂ ਪਾਣੀ ਖੋਹਨੇ ਹੋ ਜਦੋਂ ਪਾਣੀ ਦੇ ਨਾਲ ਕੋਲੋਲਾ ਕਰਦੇ ਹੋ ਸੋ ਬੁੱਢੇ ਨਾਲੇ ਦੇ ਬਾਰੇ ਦੇਖਿਓ ਕਦੇ ਜ਼ਰੂਰ ਦੇਖਿਓ ਕਾਲੇ ਪਾਣੀ ਦਾ ਮੋਰਚਾ ਚੱਲਦਾ ਪਿਛਲੇ ਕਈ ਹਫ਼ਤਿਆਂ ਤੋਂ ਤੇ ਉੱਥੇ ਜਿੰਨੇ ਕਿ ਸਿਰ ਤੋਂ ਕੰਮ ਲੈਣ ਵਾਲੇ ਪੰਜਾਬੀ ਪਹੁੰਚੇ ਆ ਸ਼ਾਇਦ ਬਾਕੀ ਹੋਰ ਵੀ ਪਹੁੰਚ ਜਾਣ ਤਿੰਨ ਤਰੀਕ ਨੂੰ ਕੀ ਹੋਣਾ ਮੈਨੂੰ ਇਸ ਗੱਲ ਦੇ ਬਾਰੇ ਕੁਝ ਨਹੀਂ ਪਤਾ ਮੈਨੂੰ ਨਹੀਂ ਪਤਾ ਵੀ ਪਾਈ ਲੱਖੇ ਹੋਰਾਂ ਦੀ ਆਵਾਜ਼ ਨੂੰ ਕਿੰਨੇ ਕ ਲੋਕ ਪਸੰਦ ਕਰਨਗੇ ਕਿੰਨੇ ਕ ਲੋਕ ਕਬੂਲ ਕਰਨਗੇ ਨਹੀਂ ਕਰਨਗੇ ਮੈਨੂੰ ਨਹੀਂ ਪਤਾ ਵੀ ਅਮਤੋਜ ਮਾਨ ਹੋਰਾਂ ਦੇ ਅੰਦਰ ਹੋਰ ਕੀ ਕੀ ਚੱਲਦਾ ਹੋਊਗਾ ਮੈਂ ਕਿਸੇ ਦੇ ਢੱਡ ਦੇ ਵਿੱਚ ਤਾਂ ਵੜ ਕੇ ਦੇਖਿਆ ਨਹੀਂ ਪਰ ਮੈਨੂੰ ਬੁੱਢਾ ਨਾਲਾ ਜ਼ਰੂਰ ਦੱਸਦਾ ਕਿਸੇ ਹੋਰ ਦਾ ਅੰਦਰਾਂ ਦੱਸਦਾ ਹੋਵੇ ਨਾ ਦੱਸਦਾ ਹੋਵੇ ਮੈਨੂੰ ਪੰਜਾਬ ਦਾ ਬਰਬਾਦ ਹੁੰਦਾ ਪਾਣੀ ਜ਼ਰੂਰ ਦੱਸਦਾ ਹੋਰ ਕੁਝ ਸਮਝ ਆਵੇ ਨਾ ਆਵੇ ਮੈਨੂੰ ਪੰਜਾਬ ਦੀ ਕੁਦਰਤ ਆ ਜਿਹੜੀ ਖਤਮ ਹੁੰਦੀ ਜ਼ਰੂਰ ਦਿਸਦੀ ਆ ਜਿਹੜੀ ਕਿ ਅਸੀਂ ਹੀ ਕਰ ਰਹੇ ਹਾਂ ਗੁਰੂਆਂ ਨੇ ਨਹੀਂ ਕਿਹਾ ਪਰ ਫਿਰ ਅਸੀਂ ਵੰਡੇ ਹੋਏ ਆ ਅਸੀਂ ਤਾਂ ਧੂਏ ਤੇ ਵੀ ਰਾਜਨੀਤੀ ਕਰਤੀ ਕੋਈ ਕਿਨਾਂ ਪਟਾਕੇ ਚੱਲਦੇ ਆ ਉਹਦੇ ਕਰਕੇ ਧੂਆਂ ਕੋਈ ਕਿਨਾਂ ਪ੍ਰਾਲੀ ਕਰਕੇ ਆ ਇੱਕ ਪਾਸੇ ਹਿੰਦੂ ਧੂਆਂ ਇੱਕ ਪਾਸੇ ਸਿੱਖ ਧੂਆਂ ਆ ਪਾਇਆ ਵੀ ਕੰਮ ਸ਼ੁਰੂ ਕਰਤਾ ਸੋ ਇਸ ਵੇਲੇ ਮਿੱਟੀ ਪੱਟਣ ਦੇ ਲਈ ਤੁਹਾਡੇ ਕੋਲੇ ਤਿੰਨ ਤਰੀਕ ਤੋਂ ਬਾਅਦ ਦਾ ਸਮਾਂ ਵੀ ਹੋ ਸਕਦਾ ਤੁਸੀਂ ਇਸ ਕੰਮ ਦੇ ਵਿੱਚ ਮਾਹਰ ਆ ਮੈਨੂੰ ਇਸ ਗੱਲ ਦਾ ਪਤਾ ਪਰ ਲੱਖੇ ਸਿਧਾਣੇ ਦੀ ਮਿੱਟੀ ਪੱਟਣ ਤੋਂ ਪਹਿਲਾਂ ਆਪਦੇ ਵੱਲ ਵੇਖਿਓ ਕਿ ਮਿੱਟੀ ਦੇ ਵਿੱਚੀ ਤੁਸੀਂ ਤੇ ਮੈਂ ਤੇ ਸਭ ਨੇ ਮਿਲ ਜਾਣਾ ਅਸੀਂ ਪੰਜਾਬ ਦੇ ਲਈ ਕੀਤਾ ਕੀ ਕੀ ਆ ਤੁਸੀਂ ਵੋਟਾਂ ਦੇ ਵਿੱਚ ਉਹਨੂੰ ਹਰਾ ਸਕਦੇ ਹੋ ਤੁਹਾਡੀ ਮਰਜ਼ੀ ਆ ਮੈਂ ਕਦੇ ਨਹੀਂ ਕਹਿ ਚ ਕਿ ਉਹਨੂੰ ਵੋਟਾਂ ਪਾਓ ਮੈਂ ਕਦੇ ਨਹੀਂ ਕਿਹਾ ਜੀ ਕਿ ਉਹ ਵੋਟਾਂ ਦਾ ਹੱਕਦਾਰ ਆ ਉਹ ਤੁਹਾਡੀ ਇੱਛਾ ਕਿਉਂਕਿ ਵੋਟ ਅਧਿਕਾਰ ਤੁਹਾਡਾ ਆਪਣਾ ਪਰ ਆਹ ਤਾਂ ਮੁੱਦਾ ਦਿਸਦਾ ਆਪਾਂ ਮਰੇ ਤਾਂ ਨਹੀਂ ਆ ਇਹ ਮੁੱਦਾ ਸੱਚੀ ਮੁੱਚੀ ਵਾਜਬ ਆ ਲਖਾ ਸਦਾਨਾ ਕਾਂਗਰਸੀ ਹੋਵੇ ਅੰਦਰੋਂ ਅਕਾਲੀ ਹੋਵੇ ਅੰਦਰੋਂ ਭਾਜਪੀ ਵਾਲਾ ਹੋਵੇ ਅੰਦਰੋਂ ਆਪ ਵਾਲਾ ਹੋਵੇ ਅੰਦਰੋਂ ਮੇਰਾ ਕੋਈ ਇਨਾ ਸੰਪਰਕ ਨਹੀਂ ਕੋਈ ਤਲਕ ਨਹੀਂ ਆ ਪਰ ਜੋ ਦਿਸਦਾ ਹੈ ਉਹ ਤਾਂ ਭਾਈ ਮੰਨਣਾ ਪੈਣਾ ਤੇ ਦਿਸਦਾ ਇਹ ਆ ਕਿ ਅਸੀਂ ਪੰਜਾਬੀਆਂ ਨੇ ਸਤਿਆਨਾਸ਼ ਕੁਦਰਤ ਦਾ ਕਰਤਾ ਅਸੀਂ ਪੰਜਾਬੀਆਂ ਨੇ ਘਾਣ ਕਰਤਾ ਕੁਦਰਤ ਦਾ ਸੋ ਲੱਖੇ ਸਿਧਾਣੇ ਦੇ ਬਾਰੇ ਜਾਂ ਜਿਹੜੇ ਵੀ ਹੋਰ ਮੈਨੂੰ ਪਤਾ ਨਹੀਂ ਵੀ ਉੱਥੇ ਹੋਰ ਕਿਹੜੇ ਕਿਹੜੇ ਭੈਣਾ ਵੀਰ ਇਸ ਮੋਰਚੇ ਦੀ ਅਗਵਾਈ ਕਰ ਰਹੇ ਕਾਲੇ ਪਾਣੀ ਦੇ ਮੋਰਚੇ ਦੀ ਜਿਨ੍ਹਾਂ ਨੇ 3 ਦਸੰਬਰ ਦਾ ਸੱਦਾ ਦਿੱਤਾ ਤੁਹਾਨੂੰ ਜੇਕਰ ਉਹਨਾਂ ਦੇ ਵਿੱਚ ਨੁਕਸ ਵੀ ਨਜ਼ਰ ਆਉਂਦੇ ਤਾਂ 4 ਤਰੀਕ ਨੂੰ ਨੁਕਸ ਕੱਢ ਲਿਓ ਪਰ 3 ਤਰੀਕ ਨੂੰ ਉੱਥੇ ਪਹੁੰਚਿਓ ਜੇ ਤੁਹਾਨੂੰ ਉੱਥੇ ਪਹੁੰਚ ਕੇ ਲੱਗੇ ਕਿ ਭਾਈ ਇਹ ਤਾਂ ਬੰਦੇ ਬੜੇ ਸਿਆਸੀ ਜਿਹੇ ਆ ਇਹਨਾਂ ਦਾ ਤਾਂ ਖਾਸ ਏਜੰਡਾ ਪਾਣੀ ਤਾਂ ਹੈਗਾ ਬਿਲਕੁਲ ਸ਼ ਨਿਰਮਲ ਜਲ ਵਗਦਾ ਬਿਲਕੁਲ ਐਵੇਂ ਮੈਂ ਸ਼ੀਸ਼ੇ ਵਰਗਾ ਪਾਣੀ ਆ ਤੇ ਭਾਈ ਐਵੇਂ ਡਰਾਮਾ ਕਰੀ ਜਾਂਦੇ ਵੀ ਕਿੱਥੇ ਕਾਲਾ ਪਾਣੀ ਫਿਰ ਤੁਸੀਂ ਉੱਥੋਂ ਮੁੜ ਆਇਓ ਜੇ ਤੁਹਾਨੂੰ ਇਹ ਲੱਗੇ ਜੀ ਕਿ ਬੰਨ ਮਾਰਨ ਦੀ ਲੋੜ ਇੱਥੇ ਨਹੀਂ ਆ ਫਿਰ ਤੁਸੀਂ ਮੁੜ ਆਇਓ ਮੈਂ ਕੱਲ ਇੱਕ ਪ੍ਰੈਸ ਕਾਨਫਰੰਸ ਦੇਖੀ ਜਿਹੜੀਆਂ ਚਮੜੇ ਦੀ ਰੰਗਾਈ ਵਾਲੀਆਂ ਕੰਪਨੀਆਂ ਫੈਕਟਰੀਆਂ ਜਿਹੜੀਆਂ ਉਹਨਾਂ ਨੇ ਇਹ ਗੱਲ ਕਹੀ ਆ ਕਿ ਲੱਖਾਂ ਸਦਾਨਾਂ ਤੇ ਉਹਦੇ ਸਾਥੀ ਬਲੈਕਮੇਲ ਕਰ ਰਹੇ ਆ ਅਸੀਂ ਤਾਂ ਸਰਕਾਰਾਂ ਨੂੰ ਬਣਦਾ ਟੈਕਸ ਤੇ ਬਣਦੇ ਪੈਸੇ ਬਣਦਾ ਮਿਹਨਤਾਂ ਨਾਲ ਦਿੰਨੇ ਆ ਅਸੀਂ ਸਾਰੇ ਜਿਹੜੇ ਨਿਯਮ ਤੇ ਸ਼ਰਤਾਂ ਨੂੰ ਪੂਰੀਆਂ ਕਰਦੇ ਆਂ ਠੀਕ ਹੈ ਭਾਈ ਤੁਸੀਂ ਕਰਦੇ ਹੋਵੋਗੇ ਸਰਕਾਰ ਦਾ ਫਰਜ਼ ਆ ਵੀ ਜਿਹੜੇ ਨਹੀਂ ਨਿਯਮਾਂ ਦਾ ਪਾਲਣ ਕਰਦੇ ਉਹਨਾਂ ਦੀ ਬਾਹ ਨੂੰ ਵੱਟ ਚੜਾਇਆ ਜਾਵੇ ਟੰਗੇ ਜਾਣ ਦੋ ਤਿੰਨ ਜਿਹੜੇ ਵੀ ਲੋਕ ਇਸ ਵੇਲੇ ਫੈਕਟਰੀਆਂ ਵਾਲੇ ਆ ਡੇਰੀਆਂ ਵਾਲੇ ਆ ਕਾਰਖਾਨਿਆਂ ਵਾਲੇ ਆ ਸੀਵਰੇਜ ਇਹਦੇ ਪਾਉਂਦੇ ਹੈਗੇ ਆ ਉਹਨਾਂ ਨੂੰ ਬੇਨਤੀ ਆ ਵੀ ਭਾਈ ਅਕਲ ਨੂੰ ਹੱਥ ਮਾਰੋ ਤੁਸੀਂ ਮਰੇ ਹੋਏ ਲੋਕ ਤੁਹਾਨੂੰ ਲਾਣਕਾ ਪੇਸ਼ ਕਰਦੇ ਆਂ ਅਸੀਂ ਮੈਂ ਖੜ ਕੇ ਗੱਲ ਕਹਿੰਦਾ ਵੀ ਦੁਰਫਟੇ ਮੂ ਤੁਹਾਡੀਆਂ ਮਾਵਾਂ ਨੇ ਇਸ ਕਰਕੇ ਨਹੀਂ ਸੀ ਜੰਮਿਆ ਤੁਹਾਨੂੰ ਵੀ ਭਾਈ ਤੁਸੀਂ ਕੁਦਰਤ ਦਾ ਘਾਣ ਕਰੋ ਤੁਸੀਂ ਪਾਣੀ ਪਲੀਤ ਕਰੋ ਇਹ ਬੁੱਢਾ ਨਾਲਾ ਕਦੇ ਬੁੱਢਾ ਦਰਿਆ ਹੁੰਦਾ ਸੀ ਨਾਲਾ ਬਣ ਕੇ ਅੱਜ ਸਤਲੋਈ ਦੇ ਵਿੱਚ ਇਹਦਾ ਪਾਣੀ ਜਾ ਰਿਹਾ ਬੇੜਾ ਕਰਕੇ ਚਾਰੇ ਪਾਸੇ ਕਰ ਰਿਹਾ ਮੌਤ ਵੰਡ ਰਿਹਾ ਮੌਤ ਤੇ ਤੁਸੀਂ ਅਣਖੀ ਪੰਜਾਬੀ ਹੈਗੇ ਕਾਦੇ ਜੋਗੀ ਆ ਸਵਾਲ ਇਹ ਆ ਅਣਖੀ ਪੰਜਾਬੀ ਇਸ ਗੱਲ ਕਰਕੇ ਵੀ ਪਾਈ ਆਪਾਂ ਉੱਥੇ ਖੜਕੇ ਉਹਨੂੰ ਗਾਲਾਂ ਕੱਢ ਲੀਆਂ ਉੱਧਰ ਖੜਕੇ ਉਹਨੂੰ ਗਾਲਾਂ ਕੱਢ ਲੀਆਂ ਇਸ ਗੱਲ ਕਰਕੇ ਆ ਜੇਕਰ ਅਣਖ ਹੈ ਤਾਂ ਪਾਣੀ ਬਚਾਓ ਜੇਕਰ ਅਣਖ ਹੈ ਤਾਂ ਇੱਜ਼ਤਾਂ ਦੀ ਰਾਖੀ ਕਰੋ ਜੇਕਰ ਅਣਖ ਹੈ ਤਾਂ ਵਰਗਵੰਡ ਦੇ ਵਿੱਚ ਨਾ ਆਓ ਜੇਕਰ ਅਣਖ ਹੈ ਤਾਂ ਸਿਆਸੀ ਪਾਰਟੀਆਂ ਦੀ ਸੋਚ ਤੋਂ ਉੱਤੇ ਉੱਠੋ ਜੇਕਰ ਅਣਖ ਹੈ ਤਾਂ ਕੁਦਰਤ ਦਾ ਘਾਣ ਕਰਨ ਤੋਂ ਬਚੋ ਕੁਦਰਤ ਦਾ ਘਾਣ ਨਾ ਕਰੋ ਲੱਖੇ ਸਿਧਾਣੇ ਨਾਲ ਮੇਰੀ ਕੋਈ ਰਿਸ਼ਤੇਦਾਰੀ ਨਹੀਂ ਮੈਂ ਬਾਰ-ਬਾਰ ਇਹ ਗੱਲ ਕਹਿੰਦਾ ਕੋਈ ਬੰਦਾ ਇੱਕ ਪੈਸੇ ਦੀ ਸਾਜ ਕੋਈ ਸਾਬਤ ਕਰ ਦੇਵੇ ਪਰ ਜਿੱਥੇ ਮੁੱਦਾ ਸਹੀ ਆ ਉਥੇ ਗੈਂਗਸਟਰ ਪਿੱਛੇ ਆ ਉਥੇ ਮੁੱਦਾ ਵਾਜਬਾ ਉਥੇ ਕਹਿਗੇ ਰਾਤੀ ਤਾਂ ਐਸੀ ਅਤੀਤ ਤੋਂ ਬਹਿ ਕੀ ਲੈਣਾ ਉਹਦਾ ਅਤੀਤ ਉਹ ਜਾਣੇ ਵਰਤਮਾਨ ਦੇਖੋ ਪੰਜਾਬ ਦਾ ਅੱਜ ਕਿੱਥੇ ਆ ਤੇ ਤੁਸੀਂ ਵਰਤਮਾਨ ਬਾਰੇ ਕਦੇ ਖਿਆਲ ਨਹੀਂ ਕੀਤਾ ਤੁਸੀਂ ਸਵਾਦਾਂ ਪੱਟੇ ਆ ਤੁਹਾਨੂੰ ਰੀਲਾਂ ਚੰਗੀਆਂ ਲੱਗਦੀਆਂ ਤੁਹਾਨੂੰ ਗੋਵੀਆਂ ਦੇ ਪਿੱਛੇ ਲੜਨਾ ਚੰਗਾ ਲੱਗਦਾ ਤੁਸੀਂ ਦੀ ਕਲਾਕਾਰਾਂ ਪਿੱਛੇ ਲੜਦੇ ਆ ਤੁਸੀਂ ਲੀਡਰਾਂ ਪਿੱਛੇ ਲੜਦੇ ਤੁਸੀਂ ਸਾਧਾ ਪਿੱਛੇ ਲੜਨ ਵਾਲੇ ਲੋਕ ਤੇ ਤੁਸੀਂ ਇਹ ਗੱਲ ਕਦੇ ਨਹੀਂ ਲੈ ਪਾਣੀ ਪਿਛੇ ਤਾਂ ਰਾਜਨੀਤੀ ਚੱਲ ਰਹੀ ਹੈ ਜੀ ਪਾਣੀ ਤਾਂ ਪਿਛੇ ਪੈਸੇ ਇਕੱਠੇ ਕਰ ਰਿਆ ਜੀ ਤੁਸੀਂ ਕਰ ਲੋ ਕਰੋ ਨਾ ਤੁਸੀਂ ਐ ਕਰੋ ਪੈਸੇ ਇਕੱਠੇ ਕਰਕੇ ਪਾਣੀ ਬਚਾਇਆ ਕਰੋ ਤੁਸੀਂ ਪੈਸੇ ਪੱਠੇ ਇਕੱਠੇ ਕਰਕੇ ਹਵਾ ਬਚਾਇਆ ਕਰੋ ਕੁਝ ਕਰੋ ਤਾਂ ਸਹੀ ਕਰੋ ਤਾਂ ਨਿਕਲੋ ਕਰੋ ਨਿਕਲੋਗੇ ਤਾਂ ਕੁਝ ਹੋਊਗਾ ਤੁਹਾਡੀ ਚਰਚਾ ਹੋਊਗੀ ਨਹੀਂ ਤਾਂ ਘਰੇ ਬੈਠੇ ਕੁਝ ਨਹੀਂ ਹੋਣਾ ਉਹੀ 10 ਬੰਦੇ ਕਹਿੰਦੇ ਵੈਰੀ ਨਾਈਸ ਉਹੀ 10 ਬੰਦੇ ਕਹਿੰਦੇ ਵੈਰੀ ਬੈਡ ਆ ਕੁਛ ਹੋਊਗਾ ਆ ਜੋ ਤਿੰਨ ਤਰੀਕੇ ਦੇ ਮੋਰਚੇ ਦੇ ਵਿੱਚ ਚੱਲ ਗਏ ਵੱਧ ਤੋਂ ਵੱਧ ਪੰਜਾਬਗਾਂ ਨੂੰ ਮੇਰੀ ਬੇਨਤੀ ਹੈ ਕਿ ਉੱਥੇ ਇਕੱਠ ਕਰਨਾ ਚਾਹੀਦਾ ਉੱਥੇ ਪਹੁੰਚਣਾ ਚਾਹੀਦਾ ਸਰਕਾਰ ਤੇ ਦਬਾਅ ਬਣਾਉਣ ਦਾ ਇੱਕ ਤਰੀਕਾ ਹੀ ਹੋਰ ਇਹਦੇ ਤੇ ਕੀ ਨਿਕਲਣਾ ਹੋ ਸਕਦਾ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ ਪਰ ਵੱਧ ਤੋਂ ਵੱਧ ਉੱਥੇ ਪਹੁੰਚਣਾ ਚਾਹੀਦਾ